ਸ੍ਰੀ ਵਾਹਿਗੁਰੂ ਸਤ ਜੀ ਤਨ ਸ੍ਰੀ ਮਹਲਾ 5 ਜੰਗ ਕੋ ਹਰ ਰੰਗ ਲਗੋ ਇਸ ਜੁਗ ਮਹਿ ਸੋ ਗਰੀਅਤ ਹੈ ਸੂਰਾ ਆਤਮਾ ਜਗ ਸਤਗੁਰ ਪੂਰਾ ਜਗੋ ਹਰਿ ਰੰਗ ਲਗੋ ਇਸ ਜੁਗ ਮਹਿ ਸੋਖੀਅਤ ਹੈ ਸੂਰਾ ਆਤਮ ਜੇਰੀ ਸਗਲ ਵਸਦਾ ਕੇ ਜਾ ਕਾ ਸਤਗੁਰ ਪੂਰਾ ਠਾਕੁਰ ਗਾਇਏ ਅੰਤਮ ਰੰਗ ਸਰਣੀ ਪਾਵਨ ਨਾਮ ਤੇ ਆਵਨ ਸੇ ਇਸ ਮਾਣ ਸੰਗ ਰਹਾ ਜਨ ਕੇ ਚਰਨ ਵਸੇ ਮੇਰੇ ਘੀਅਰੇ ਸੰਗੁ ਪੁਨੀਤ ਨੈਹੀ ਜਨ ਕੀ ਤੁਰ ਦੇਹੋ ਕਿਰਪਾ ਨਿੰਦ ਨਾਨਕ ਕੇ ਸੁਖ ਰਹਿ ਜੀ ਜਨ ਕੇ ਚਰਨ ਵਸੇ ਮੇਰੇ ਘੀਅਰੇ ਸੰਗ ਪੁਨੀਤ ਦਹੀਂ ਜਨਕੀ ਤੁਰ ਦੇ ਹੋ ਕਿਰਪਾ ਨਾਨਕ ਕੇ ਸੁਖ ਏਹੀ ਵਾਹਿਗੁਰੂ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ